ਦੇਖੋ, ਅਠਾਰਾਂ ਸਾਲ ਤੋਂ ਅ, ਘੱਟ ਉਮਰ ਵਾਲੇ ਜਿਹੜੇ ਹੈਗੇ, ਜਿਨ੍ਹਾਂ ਨੂੰ ਆਪਾਂ ਅੰਡਰ ਏਜ ਕਹਿ ਦਿੰਦੇ ਹਾਂ, ਟ੍ਰੈਫਿਕ ਟ੍ਰੈਫਿਕ ਗਾਈਡਲਾਈਨਸ ਦੇ ਹਿਸਾਬ ਨਾਲ ਉਹਨਾਂ ਨੂੰ ਅਲਾਉਡ ਨਹੀਂ ਹੈਗਾ ਕੋਈ ਵੀ ਫੋਰ ਵੀਲਰ ਜਾਂ ਟੂ ਵੀਲਰ ਡਰਾਈਵ ਕਰਨਾ, ਤਾਂ ਉਹ ਅਗੇਂਸਟ ਦੀ ਰੂਲਸ ਹੈਗਾ, ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਅ, ਜਦੋਂ ਵੀ ਆਪਾਂ ਸੜਕ ਤੇ ਅ, ਕਿਸੇ ਵਹੀਕਲ ਤੇ ਡਰਾਈਵ ਕਰਦੇ ਹੋਏ ਜਾਂ ਰਾਈਡ ਕਰਦੇ ਹੋਏ ਨਿਕਲਦੇ ਹਾਂ ਤਾਂ ਬੜਾ ਰਿਸਪੌਂਸਿਬਲੀ ਬਿਹੇਵ ਕਰਨਾ ਹੁੰਦਾ। ਆਪਣੀ ਜਾਨ ਦੀ ਸੁਰੱਖਿਆ ਵੀ ਆਪਣੇ ਹੱਥ ਹੁੰਦੀ ਹੈ, ਐਟ the same time ਦੂਸਰਿਆਂ ਦੀ ਜਾਨ ਦੀ ਸੁਰੱਖਿਆ ਵੀ ਆਪਾਂ ਉਹ 'ਚ ਦੇਖਣੀ ਹੁੰਦੀ ਹੈਗੀ। ਇਸ ਤੋਂ ਇਲਾਵਾ ਵੀ ਜਿਹੜੇ ਟ੍ਰੈਫਿਕ ਨਈ ਰੈਗੂਲੇਸ਼ਨਸ ਰੂਲਸ ਆਏ ਹੈਗੇ, ਉਹਨਾਂ ਵਿੱਚ ਬਹੁਤ ਡਿਟੇਲ 'ਚ ਜਿਹੜਾ ਹੈਗਾ ਸਾਰੀ ਚੀਜ਼ ਅ, ਅ, ਦੱਸੀ ਗਈ ਹੈਗੀ, ਜਿਹਦੇ ਵਿੱਚ ਤੁਸੀਂ ਜਦੋਂ ਪੜ੍ਹੋਗੇ, ਇੱਕ ਇੱਕ ਚੀਜ਼ ਬੜੀ ਬਾਰੀਕੀ ਨਾਲ ਉਹਨਾਂ ਨੇ ਦੱਸੀ ਹੈਗੀ, ਕਿਸ ਤਰੀਕੇ ਨਾਲ ਆਪਾਂ ਘਰ ਤੋਂ ਬਾਹਰ ਗੱਡੀ 'ਚ ਨਿਕਲਣਾ ਤੇ ਲੇਨ ਸਿਸਟਮ ਕਿੱਦਾਂ ਫੋਲੋ ਕਰਨਾ, ਇੰਡੀਕੇਟਰਸ ਕਿਸ ਤਰੀਕੇ ਨਾਲ ਦੇਣੇ, ਯੂ ਟਰਨ ਕਿੱਦਾਂ ਲੈਣਾ, ਇੱਕ ਕ੍ਰੋਸਿੰਗ ਕਿੱਦਾਂ ਕਿਸ ਤਰੀਕੇ ਨਾਲ ਕਰਨੀ, ਅ, ਉਹਦੇ ਵਿੱਚ ਜਿਹੜਾ ਹੈਗਾ ਅ, ਅ, ਆਪਣਾ ਰੈੱਡ ਲਾਈਟਸ ਕਿਸ ਤਰੀਕੇ ਨਾਲ ਕ੍ਰੋਸ ਕਰਨੀ ਹੈਗੀ, ਅ, ਮਤਲਬ ਅ, ਜਿਹੜਾ ਟ੍ਰੈਫਿਕ ਸਿਗਨਲਸ ਜਿਹੜੇ ਹੈਗੇ ਉਹਨਾਂ ਵਿੱਚ ਰੈੱਡ ਲਾਈਟ ਦਾ ਕੀ ਫੋਲੋ ਕਰਨਾ, ਗ੍ਰੀਨ ਲਾਈਟ ਦਾ ਸਾਰਾ ਸਿਸਟਮ ਹੈਗਾ ਉਹ ਸਾਰਾ। ਉਸ ਤੋਂ ਇਲਾਵਾ ਵੀ ਇੱਕ ਜਿਹੜਾ ਬੰਦਾ ਜਦੋਂ ਰੋਡ ਤੇ ਚੱਲ ਰਿਹਾ ਹੈਗਾ, ਉਹਦੇ ਕੀ ਰਿਸਪੌਂਸਿਬਿਲਿਟੀਜ਼ ਹੈਗੀ ਆਪਣੇ ਕੋ ਟਰੈਵਲਰਸ ਦੇ ਬਾਰੇ, ਉਹਦੇ ਬਾਰੇ ਵੀ ਦੱਸਿਆ ਗਿਆ ਹੈਗਾ। ਜਦੋਂ ਕੋਈ ਐਕਸੀਡੈਂਟ ਬਾਰੇ ਦੇਖ ਲੈਂਦਾ ਹੈਗਾ, ਉਹਦੇ ਬਾਰੇ ਉਹਦੀ ਕੀ ਰਿਸਪੌਂਸਿਬਿਲਿਟੀ ਹੈਗੀ, ਜੇਕਰ ਐਕਸੀਡੈਂਟ ਹੋ ਜਾਂਦਾ ਹੈਗਾ ਉਹਦੇ ਬਾਰੇ ਕੀ ਰਿਸਪੌਂਸਿਬਿਲਿਟੀਜ਼ ਹੈਗੀ, ਉਸ ਤਰੀਕੇ ਨਾਲ ਸਾਰਾ ਬੜਾ ਡਿਟੇਲ 'ਚ ਦਿੱਤਾ ਗਿਆ ਹੈਗਾ। ਤੇ ਮੈਂ ਸਮਝਦਾ ਕਿ ਜੇਕਰ ਇਹਨਾਂ ਨੂੰ ਆਪਾਂ ਫੋਲੋ ਕਰਨਾ ਸਟ੍ਰਿਕਟਲੀ ਸ਼ੁਰੂ ਕਰ ਦਿਆਂਗੇ ਤੇ ਆਪਾਂ ਬਹੁਤ ਹੀ ਜਲਦੀ ਮਿਨੀਮਾਈਜ਼ ਕਰ ਸਕਦੇ ਹੈਗੇ ਜਿਹੜੇ ਰੋਡ ਐਕਸੀਡੈਂਟਸ ਹੁੰਦੇ ਹੈਗੇ ਉਹਨਾਂ ਨੂੰ।